ਕਰਜ਼ਾ ਮੁਆਫੀ ਦੇ ਨਾਂ ਤੇ ਲੋਕਾਂ ਦੀ ਲੁੱਟ ਕੀਤੀ ਜਾ ਰਹੀ ਹੈ। Domestic workers unity register Amritsar ਦੇ ਨਾਂ ਤੇ ਲੁੱਟ ਕੀਤੀ ਜਾ ਰਹੀ ਹੈ। ਕਰਜ਼ਾ ਮੁਆਫੀ ਦੇ ਨਾਂ ਤੇ ਲੋਕਾਂ ਨਾਲ ਪੰਜਾਹ ਪੰਜਾਹ ਰੁਪਏ ਦੀ ਠੱਗੀ ਮਾਰੀ ਜਾ ਰਹੀ ਹੈ। ਲੋਕਾਂ ਨੂੰ ਗੁੰਮਰਾਹ ਕਰਕੇ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਦਸਤਖਤ ਕਰਵਾਏ ਜਾ ਰਹੇ ਹਨ। ਇਸ ਸੰਬੰਧੀ ਜਦੋਂ ਕਰਜ਼ਾ ਦੇਣ ਵਾਲੀ ਕੰਪਨੀ ਦੇ ਮੈਨੇਜਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਜਦਕਿ ਅਜਿਹਾ ਕੁਝ ਵੀ ਨਹੀਂ ਹੈ। ਕਿਸੇ ਦਾ ਕਰਜ਼ਾ ਮਾਫ ਨਹੀਂ ਹੋਵੇਗਾ, ਨਾ ਹੀ ਕੋਈ ਉਹਨਾਂ ਦੀ ਗੱਲ ਸੁਣੇ ਅਤੇ ਨਾ ਹੀ ਕਿਸੇ ਨੂੰ ਪੈਸੇ ਦਿੱਤੇ ਜਾਣ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਗੁਰਦਾਸਪੁਰ ਵਿੱਚ ਵੀ ਲੋਕਾਂ ਨੂੰ ਇਸੇ ਤਰ੍ਹਾਂ ਲੁੱਟਿਆ ਗਿਆ ਸੀ, ਪਰ ਕਿਸੇ ਦਾ ਵੀ ਕਰਜ਼ਾ ਮਾਫ ਨਾ ਹੋਣ ਕਾਰਨ ਲੋਕਾਂ ਇਹਨਾਂ ਤੋਂ ਦੂਰ ਰਹੇ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਇਕੱਠੇ ਕਰ ਰਹੇ ਹਨ। ਹਰ ਖਬਰ ਨਾਲ ਜੁੜਨ ਲਈ ਦੇਖਦੇ ਰਹੋ BAAZ LIVE.
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਨਾਮ ਕਾਮਰੇਡ ਜਸਵਿੰਦਰ ਕੌਰ ਆ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਤੁਹਾਡੇ ਵੱਲੋਂ ਉਪਰਾਲਾ?
ਮੈਂ All India ਡੋਮੈਸਟਿਕ ਵਰਕਰ ਯੂਨੀਅਨ ਫੈਡਰੇਸ਼ਨ ਦੀ ਆਲ ਇੰਡੀਆ ਦੀ ਪ੍ਰਧਾਨ ਆ।
ਜੀ।
ਇਹ ਬੀਬੀਆਂ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ, ਜਿਹੜੀਆਂ ਮਾਈਕਰੋ ਫਾਈਨਾਂਸ ਕੰਪਨੀਆਂ, ਉਹਨਾਂ ਨੇ ਲੁੱਟ ਦਾ ਸ਼ਿਕਾਰ ਬਣਾਇਆ ਇਹਨਾਂ ਨੂੰ।
ਜੀ।
ਸਿਰਫ ਦਲਿਤ ਤੇ ਗਰੀਬ ਔਰਤਾਂ ਨੂੰ ਉਹ ਲੋਨ ਦੇ ਰਹੇ। ਕਿਉਂ ਘਰਾਂ 'ਚ ਜਾ ਕੇ ਦੇ ਰਹੇ, ਜਦੋਂ ਸਰਕਾਰੀ ਬੈਂਕ ਇੰਨੇ ਲੋਨ ਨਹੀਂ ਦਿੰਦਾ? ਉਹ ਕਿਉਂ ਇਹਨਾਂ ਨੂੰ ਫਸਾ ਰਹੇ ਆ? ਇੱਕ ਲੋਨ ਖਤਮ ਨਹੀਂ ਹੁੰਦਾ, ਦੂਜਾ ਦੇ ਰਹੇ। ਉਹ ਖਤਮ ਨਹੀਂ ਹੁੰਦਾ, ਤੀਜਾ ਦੇ ਰਹੇ। ਉਹ ਖਤਮ ਨਹੀਂ ਹੁੰਦਾ, ਚੌਥਾ ਦੇ ਰਹੇ ਆ। ਇਹਨਾਂ ਦੇ ਘਰਾਂ ਦੀ ਰੋਟੀ ਬੰਦ ਹੋ ਗਈ, ਚੁੱਲ੍ਹੇ ਬੰਦ ਹੋ ਗਏ ਇਹਨਾਂ ਦੇ। ਇਹਨਾਂ ਪ੍ਰਤੀ ਆਵਾਜ਼ ਨਹੀਂ ਉਠਾਣੀ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਆਰਬੀਆਈ ਦੀ ਸਟੇਟਮੈਂਟ ਹੈ ਕਿ ਜੋ ਵੀ ਕਰਜ਼ਾ ਕਿਸੇ ਨੇ ਲਿਆ ਉਹ ਮਾਫ ਨਹੀਂ ਹੋਏਗਾ, ਤੁਸੀਂ ਇਹਨਾਂ ਦੇ ਕਰਜ਼ੇ ਮਾਫ ਕਰਨ ਵਾਲਾ ਜੋ ਉਪਰਾਲਾ ਕਰਦੇ ਹੋ?
ਇਹ ਆਰਬੀਆਈ ਨੇ ਕਰਜ਼ਾ ਨਹੀਂ ਦਿੱਤਾ, ਇਹ ਮਾਈਕਰੋ ਫਾਈਨਾਂਸ ਕੰਪਨੀਆਂ ਨੇ ਲੁੱਟ ਬਣਾਈ, ਲੁੱਟ।
ਜੀ।
ਇਹ ਮਾਈਕਰੋ ਫਾਈਨਾਂਸ ਕੰਪਨੀਆਂ ਕਿਸੇ ਬੈਂਕ ਦੇ ਅਧੀਨ ਨਹੀਂ ਆਉਂਦੀਆਂ।
ਪਰ ਉਹ ਹੂੰ
ਸਰਕਾਰ ਆਰਬੀਆਈ ਨੂੰ ਮੰਨਦੀਆਂ, ਫਿਰ ਆਰਬੀਆਈ ਜਿੰਨਾ ਵਿਆਜ ਕਿਉਂ ਨਹੀਂ ਲੈਂਦੇ? ਵਿਆਜ ਕਿਉਂ ਵੱਧ ਲੈ ਰਹੇ ਆਰਬੀਆਈ ਤੋਂ?
ਇਹ ਜਿਹੜੇ ਮਾਈਕਰੋ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ, ਮਾਈਕਰੋ ਫਾਈਨੈਂਸ ਵਾਲੇ ਕਿਸੇ ਨਾ ਕਿਸੇ ਬੈਂਕ ਦੇ ਨਾਲ ਤਾਂ ਜੁੜੇ ਹੁੰਦੇ ਨੇ।
ਬੈਂਕ ਨਾਲ ਜੁੜੇ ਜਾਂ ਨਹੀਂ ਜੁੜੇ ਸਾਨੂੰ ਨਹੀਂ ਪਤਾ, ਪਰ ਠੱਗ ਨੇ, ਪੂਰੇ ਠੱਗ ਆ। ਦਸ ਹਜ਼ਾਰ ਲੋਨ ਦਿੰਦੇ ਆ, ਪੰਜ ਹਜ਼ਾਰ ਉਹਨਾਂ ਦਾ ਏਜੰਟ ਲੈ ਜਾਂਦਾ, ਪੰਜ ਇਹਨਾਂ ਨੂੰ ਦਿੰਦੇ ਤੇ ਵੀਹ ਇਹਨਾਂ ਕੋਲ ਵਸੂਲ ਕਰਦੇ ਪਏ ਆ।
ਕੀ ਮੰਗ ਕਰਦੇ ਹੋ ਸਰਕਾਰ ਨੂੰ?
ਅਸੀਂ ਮੰਗ ਕਰਦੇ ਵੀ ਇਹ ਲੁੱਟ ਬੰਦ ਹੋਣੀ ਚਾਹੀਦੀ ਮਾਈਕਰੋ ਫਾਈਨਾਂਸ ਕੰਪਨੀਆਂ ਦੀ ਜਿਹੜੀ ਹੈ ਉਹ ਇਹ ਕੀ ਨਾਂ ਲੈਂਦੇ, ਸਾਡੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ, ਉਹਨਾਂ ਕੋਲ ਜਾਂਚ ਹੋਣੀ ਚਾਹੀਦੀ ਕਿ ਇੰਨਾ ਵਿਆਜ ਇਹ ਕਿੱਦਾਂ ਲੈ ਰਹੇ ਗਰੀਬ ਲੋਕਾਂ ਕੋਲ। ਫਿਰ ਇਹਨਾਂ ਸਾਰੇ ਗਰੀਬ ਫਸਾਏ। ਫਿਰ ਇੱਕ ਲੋਨ ਉਹਦਾ ਖਤਮ ਨਹੀਂ ਹੁੰਦਾ, ਦੂਜਾ ਕਿਉਂ ਦੇ ਰਹੇ ਉਹਨੂੰ? ਕਿਉਂ ਦੇ ਰਹੇ ਆ? ਉਹਨਾਂ ਦੇ ਘਰਾਂ ਦੇ ਤੇ ਚੁੱਲ੍ਹੇ ਬੰਦ ਹੋ ਗਏ, ਸਿਲੰਡਰ ਚੁੱਕ ਕੇ ਲੈ ਜਾਂਦੇ ਆ, ਮੋਟਰਸਾਈਕਲ ਚੁੱਕ ਕੇ ਲੈ ਜਾਂਦੇ ਆ।
ਅਹ ਜਿੱਦਾਂ ਜਿੱਦਾਂ ਕਿ ਤੁਸੀਂ ਹੁਣ ਇਹਨਾਂ ਕੋਲ ਇੱਕ ਪੰਜਾਹ ਰੁਪਏ ਦੀ ਪਰਚੀ ਵੀ ਕੱਟ ਰਹੇ ਹੋ, ਤੁਸੀਂ ਕਿਹਾ ਇਹਨਾਂ ਨੂੰ ਆਪਣੀ ਸੰਸਥਾ ਨਾਲ ਜੋੜਨ ਵਾਸਤੇ?
ਸਾਡੀ ਸੰਸਥਾ ਦੀਆਂ ਹੀ ਪਹਿਲਾਂ ਹੀ ਮੈਂਬਰ ਹੈ, ਅੱਜ ਨਹੀਂ ਹੈ।
ਜੀ। ਹੂੰ
ਪੰਦਰਾਂ ਵਾਰ ਅਸੀਂ ਹੜਤਾਲ ਕਰਾ ਚੁੱਕੇ ਡੋਮੈਸਟਿਕ ਵਰਕਰਾਂ ਦੀ।
ਜੀ।
ਜਦੋਂ ਇਹਨਾਂ ਨੂੰ ਡੇਢ ਸੌ ਰੁਪਈਆ ਇੱਕ ਕੰਮ ਦਾ ਮਿਲਦਾ ਸੀ, ਉਦੋਂ ਤੋਂ ਇਹ ਸਾਡੀਆਂ ਮੈਂਬਰ ਹੈ।
ਤੇ ਕਿਤੇ ਹੋਰ ਵੀ ਇਹ ਜੋ ਉਪਰਾਲਾ ਸਿਰਫ ਇੱਥੇ ਹੀ ਕੀਤਾ ਜਾ ਰਿਹਾ ਜਾਂ ਕਿਤੇ ਦੂਸਰੇ ਖੇਤਰ ਤੇ ਵੀ ਕੀਤਾ ਜਾ ਰਿਹਾ ਹੈ?
ਹੁਣ ਹੁਣ ਇੱਕ ਕੰਮ ਦਾ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ ਹੋ ਰਿਹਾ ਹੈ ਉਪਰਾਲਾ। ਮਾਨਸੇ, ਬਠਿੰਡੇ 'ਚ ਦੋ ਤਿੰਨ ਸਾਲ ਪਹਿਲੋਂ ਦਾ ਹੋ ਰਿਹਾ।
ਹੂੰ
ਹਰ ਜਗ੍ਹਾ ਕਰ ਰਹੇ ਆ, ਕਿਉਂਕਿ ਉਹਨਾਂ ਲੁੱਟ ਸਾਰੇ ਗਰੀਬ ਫਸਾ ਲਏ ਆ।
ਅੰਮ੍ਰਿਤਸਰ 'ਚ ਹੋਰ ਕਿਹੜੀ ਕਿਹੜੀ ਜਗ੍ਹਾ ਤੁਹਾਡਾ ਚੱਲਦਾ ਪਿਆ?
ਸਾਡਾ ਸਾਡਾ ਦਫ਼ਤਰ ਇਹੋ ਹੀ, ਮੁੱਖ ਦਫ਼ਤਰ ਇਹੋ ਹੀ ਹੈ ਸਾਡਾ A I T U C ਦਾ।
ਅ, ਪ੍ਰਤਾਪਪੁਰ ਦੇ ਵਿੱਚ ਵੀ ਤੁਹਾਡਾ ਇਹ ਉਪਰਾਲਾ ਚੱਲ ਰਿਹਾ ਹੈ?
ਸਾਡਾ ਸਾਰੇ ਹੀ ਪਿੰਡਾਂ 'ਚ ਜਿੱਥੋਂ ਡੋਮੈਸਟਿਕ ਵਰਕਰ ਕੰਮ ਤੇ ਜਾਂਦੀ ਹੈ, ਜਿਹੜੀ ਡੋਮੈਸਟਿਕ ਵਰਕਰ ਲੀਰਾਂ ਪੋਚੇ ਮਾਰਨ ਘਰਾਂ ਤੋਂ ਨਿਕਲਦੀਆਂ, ਉਹ ਸਾਰੀਆਂ ਅੱਗੇ ਆਲਰੇਡੀ ਸਾਡੀਆਂ ਮੈਂਬਰ ਆ। ਕੋਈ ਪਹਿਲੀ ਵਾਰ ਮੈਂਬਰ ਨਹੀਂ ਬਣੀਆਂ। ਹਰ ਸਾਲ ਹੀ ਅਸੀਂ ਇਹਨਾਂ ਕੋਲ ਪੰਜਾਹ ਰੁਪਏ ਮੈਂਬਰਸ਼ਿਪ ਲੈ ਕੇ ਇਹਨਾਂ ਨੂੰ ਮੈਂਬਰ ਬਣਾਉਂਦੇ ਔਰ ਫਿਰ ਇਹਨਾਂ ਦੀ ਲੜਾਈ ਲੜਦੇ ਆ। ਮੈਂ ਜਸਟ ਹੁਣੇ ਆਈਐਲਓ ਦੀ ਮੀਟਿੰਗ ਤੋਂ ਆਈ ਆ। ਇੰਟਰਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਦੀ ਮੀਟਿੰਗ ਤੋਂ ਮੈਂ ਆ ਰਹੀ ਦੋ ਦਿਨ ਪਹਿਲੋਂ, ਜਿਹੜੀ ਦਿੱਲੀ ਵਿੱਚ ਹੋਈ ਹੈ।
ਜੀ।
ਉੱਥੇ ਵੀ ਇਹਨਾਂ ਦੀਆਂ ਮੰਗਾਂ ਚੁੱਕ ਕੇ ਆਏ ਆ ਕਿ ਇਹ ਜਿਹੜੀਆਂ ਡੋਮੈਸਟਿਕ ਵਰਕਰ ਆ, ਇਹਦੇ ਵਿੱਚੋਂ ਬਹੁਤੀ ਗਿਣਤੀ ਵਿਧਵਾ ਔਰਤਾਂ ਦੀ ਆ।
ਹੂੰ
ਤੇ ਉਹ ਵਿਧਵਾ ਔਰਤਾਂ ਜਦੋਂ ਉਹਨਾਂ ਕੋਲ ਕੰਮ ਨਹੀਂ ਹੋਣਾ, ਕਿਹੜੇ ਖੂਹ 'ਚ ਜਾਣਗੀਆਂ? ਕਿੱਥੋਂ ਗੁਜ਼ਾਰਾ ਕਰਨਗੀਆਂ ਆਪਣਾ? ਰੋਟੀ ਕਿੱਥੋਂ ਖਾਣਗੀਆਂ? ਇਹਨਾਂ ਲਈ ਫਾਈਟ ਕਰਦੇ ਪਏ ਆ। ਇਹਨਾਂ ਦੀ ਇੱਕ ਆਈਐਲਓ ਦੀ ਕਨਵੈਨਸ਼ਨ ਇੱਕ ਸੌ ਉਨਾਸੀ ਜਿਹੜੀ ਹੈ, ਉਹ ਪਾਸ ਹੋ ਚੁੱਕੀ, ਬਹੁਤ ਸਾਰੇ ਮੁਲਕਾਂ ਨੇ ਮੰਨ ਲਈ, ਪਰ ਭਾਰਤ ਸਰਕਾਰ ਅਜੇ ਮੰਨ ਨਹੀਂ ਰਹੀ। ਉਹਦੇ ਲਈ ਭਾਰਤ ਸਰਕਾਰ ਤੇ ਦਬਾਅ ਪਾਇਆ ਜਾ ਰਿਹਾ ਕਿ ਇਹਨਾਂ ਦੀ ਮੰਨੀ ਜਾਵੇ ਔਰ ਇਹਨਾਂ ਨੂੰ ਕੁਝ ਸਹੂਲਤਾਂ ਮਿਲਣ ਜਿਹੜੀਆਂ ਡੋਮੈਸਟਿਕ ਵਰਕਰ ਆ। ਬਹੁਤ ਵੱਡੀ ਇੰਡਸਟਰੀ ਆ ਇਹ ਵੀ, ਜਿੱਦਾਂ ਦੂਜੀਆਂ ਇੰਡਸਟਰੀਆਂ, ਡੋਮੈਸਟਿਕ ਵਰਕਰ ਵੀ ਇੱਕ ਇੱਕ ਇੰਡਸਟਰੀ ਹੈ।
ਤੇ ਜਿੱਦਾਂ ਕਿ ਤੁਹਾਡੇ ਵੱਲੋਂ ਜੀ ਉਹ 'ਚ ਜੋ ਹੈ ਗੱਲ ਕਹਿ ਰਹੇ ਹੋ ਕਿ ਸੁਣਨ 'ਚ ਇਹ ਵੀ ਆਇਆ ਕਿ ਕੁਝ ਲੋਕ ਅਨਪੜ੍ਹਤਾ ਦਾ ਸ਼ਿਕਾਰ ਹੋ ਰਹੇ ਨੇ, ਕਿ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਗੁੰਮਰਾਹ ਕੌਣ ਕਰ ਰਿਹਾ? ਅਸੀਂ ਤਾਂ ਰੋਜ਼ ਰੋਜ਼ਾਨਾ ਇਹਨਾਂ ਨੂੰ ਸਵੇਰੇ ਜਦੋਂ ਇਹ ਆਉਂਦੀਆਂ, ਉਦੋਂ ਜਦੋਂ ਇਹਨਾਂ ਦੀ ਮੈਂਬਰਸ਼ਿਪ ਕਰੀਦੀ, ਉਦੋਂ ਇਹਨਾਂ ਨੂੰ ਇਹ ਗੱਲ ਕਹੀਦੀ ਹੈ ਕਿ ਆਪਾਂ ਤੁਹਾਡੇ ਫਾਰਮ ਐਪਲੀਕੇਸ਼ਨਾਂ ਭਰ ਕੇ ਸਰਕਾਰ ਨੂੰ ਦੇਣੀਆਂ ਔਰ ਲੜਨਾ ਸਰਕਾਰ ਨਾਲ ਕਿ ਅਸੀਂ ਲੋਨ ਨਹੀਂ ਦੇਣਾ ਸਰਕਾਰ ਦਾ। ਸਰਕਾਰ ਕਿਸਾਨਾਂ ਦਾ ਕਰਦੀ, ਇੰਡਸਟਰੀਲਿਸਟਾਂ ਦਾ ਕਿੰਨਾ ਲੋਨ ਮਾਫ ਕੀਤਾ? ਕਿੰਨਾ ਲੋਨ ਮਾਫ ਕੀਤਾ? ਉਹ ਸੱਤ ਸੱਤ ਹਜ਼ਾਰ, ਨੌ ਨੌ ਹਜ਼ਾਰ ਕਰੋੜ ਲੈ ਕੇ ਜਿਹੜੇ ਭੱਜ ਗਏ ਦੇਸ਼ ਤੋਂ, ਉਹਨਾਂ ਨੂੰ ਸਰਕਾਰ ਨੇ ਕੀ ਕੀਤਾ? ਇਹਨਾਂ ਦਾ ਤਾਂ ਤੀਹ ਤੀਹ ਚਾਲੀ ਚਾਲੀ ਹਜ਼ਾਰ
ਲੱਗਦਾ ਨਹੀਂ ਕਿਤੇ ਨਾ ਕਿਤੇ ਕੋਈ ਕਮੀ ਰਹੇਗੀ, ਜਿੱਦਾਂ ਆਪਣਾ ਲੋਨ ਨਹੀਂ ਦੇਣਗੇ, ਇਹਨਾਂ ਦਾ ਸਿਬਲ ਖਰਾਬ ਹੋਊਗਾ? ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੀ ਸਿਬਲ ਹੈ? ਕੀ ਸਿਬਲ ਕੀ ਹੈ? ਕੀ ਚੀਜ਼ ਹੈ ਸਿਬਲ? ਕਿੰਨੇ ਬਣਾਈ ਸਿਬਲ? ਗਰੀਬ ਦੀ ਕਾਦੀ ਸਿਬਲ? ਇਹਦੀ ਫੈਕਟਰੀ ਚੱਲਦੀ ਹੈ ਜਿਹੜੀ ਬੰਦ ਹੋ ਜਾਊਗੀ? ਕਾ ਕੀ ਸਿਬਲ ਕੀ ਹੁੰਦਾ ਆ? ਮੋਟਰਸਾਈਕਲ ਇਹਨਾਂ ਦੇ ਘਰਾਂ ਤੋਂ ਚੁੱਕ ਕੇ ਲੈ ਗਏ, ਅਲਮਾਰੀਆਂ ਇਹਨਾਂ ਦੇ ਘਰਾਂ ਤੋਂ ਚੁੱਕ ਕੇ ਲੈ ਗਏ, ਗੈਸ ਦੇ ਚੁੱਲ੍ਹੇ, ਸਿਲੰਡਰ ਇਹਨਾਂ ਦੇ ਚੁੱਕ ਕੇ ਲੈ ਗਏ। ਕੁੜੀਆਂ ਨੂੰ ਕੈਂਸਰ ਹੋਇਆ, ਦਵਾਈ ਜੋਗੇ ਉਹਨਾਂ ਕੋਲ ਪੈਸੇ ਨਹੀਂ। ਇਹ ਤੋਂ ਵੱਧ ਕਿਹੜੀ ਸਿਬਲ ਹੋਰ ਖਰਾਬ ਹੋਣੀ ਆ? ਅਸੀਂ ਤਾਂ ਲੜਨਾ ਆ ਔਰ ਪੂਰਾ ਲੜਾਂਗੇ ਸਰਕਾਰ ਨਾਲ। ਲਗਾਤਾਰ ਧਰਨਾ ਪ੍ਰਦਰਸ਼ਨ ਕਰਦੇ ਰਹਾਂਗੇ ਜਦੋਂ ਤੱਕ ਇਹਨਾਂ ਦਾ ਲੋਨ ਮਾਫ ਨਹੀਂ ਹੁੰਦਾ, ਜਦੋਂ ਤੱਕ ਸਰਕਾਰ ਗਰੀਬਾਂ ਲਈ ਪਾਲਿਸੀ ਨਹੀਂ ਬਣਾਉਂਦੀ। ਇਹ ਫਸੇ ਕਿਉਂ? ਲੋਕਡਾਊਨ ਕਰਕੇ ਕੰਮ ਬੰਦ ਹੋ ਗਏ, ਕਾਰੋਬਾਰ ਠੱਪ ਹੋ ਗਏ ਤੇ ਉਹਨਾਂ ਨੇ ਆ ਕੇ ਇਹਨਾਂ ਨੂੰ ਫਸਾ ਲਿਆ ਤੀਹ ਤੀਹ ਹਜ਼ਾਰ ਦੇ ਕੇ।
ਕੀ ਮੰਗ ਕਰਦੇ ਹੋ ਸਰਕਾਰ ਨੂੰ?
ਮੰਗ ਕਰਦੇ ਇਹਨਾਂ ਦਾ ਲੋਨ ਬਿਲਕੁਲ ਸਰਕਾਰ ਦੇਵੇ। ਜਿੱਦਾਂ ਸਰਕਾਰ ਇੰਡਸਟਰੀਲਿਸਟਾਂ ਦਾ ਕਰੋੜਾਂ ਰੁਪਈਆ ਮਾਫ ਕਰਦੀ, ਇਹਨਾਂ ਦਾ ਤੀਹ ਤੀਹ ਹਜ਼ਾਰ ਵੀ ਚਾਲੀ ਚਾਲੀ ਮਾਫ ਕਰੇ। ਇਹਨਾਂ ਦਾ ਕਿਤੇ ਕਰੋੜਾਂ ਆ? ਜਿਹਦਾ ਵੀ ਜਿਹਦਾ ਵੀ ਵੇਖ ਲਓ ਕਿ ਇਹਦਾ ਪੰਦਰਾਂ ਹਜ਼ਾਰ ਹੋਣਾ, ਵੀਹ ਹੋਣਾ, ਤੀਹ ਹੋਣਾ, ਚਾਲੀ ਹੋਣਾ, ਮਾਫ ਕਰੇ ਸਰਕਾਰ। ਕਿਉਂ ਨਹੀਂ ਕਰਦੀ? ਉਹ ਜਿਹੜੇ ਹਜ਼ਾਰਾਂ ਕਰੋੜਾਂ ਲੈ ਕੇ ਭੱਜ
ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅਸੀਂ ਵੇਰਕੇ ਦੇ ਲਾਗੇ ਇੰਦਰਾ ਕਲੋਨੀ, ਉੱਥੋਂ।
ਅੱਛਾ, ਕੀ ਇੱਥੇ ਕਿਸ ਕੰਮ ਵਾਸਤੇ ਆਏ ਤੁਸੀਂ?
ਇਹ ਕਰਜ਼ਾ ਮਾਫ ਕਰਾਉਣ ਕਰਕੇ।
ਹੂੰ, ਤੇ ਕੀ ਕਿਹਾ ਗਿਆ ਤੁਹਾਨੂੰ ਇੱਥੇ?
ਇੱਥੇ ਕੁਛ ਨਹੀਂ, ਜੇ ਆਏ ਆ ਹੁਣ ਕਰਾਉਣ ਲੱਗੇ ਹੁਣ ਵੇਖੋ।
ਜੇ ਤਾਂ ਹੋ ਜਾਏਗਾ ਤੇ ਸਾਰਿਆਂ ਨੂੰ ਚੰਗਾ।
ਹੂੰ।
ਹਾਂਜੀ।
ਤੇ ਕੋਈ ਸਲਿੱਪ ਵੀ ਕਟਾਈ ਹੈ ਤੁਸੀਂ?
ਹਾਂ, ਕਟਾਈ ਅਜੇ ਕਟਾਉਣਾ ਹੀ ਆ।
ਕਟਾਣੀ ਹੈ। ਕੀ ਨਾਮ ਹੈ ਜੀ ਤੁਹਾਡਾ?
ਹਾਂ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਹੈ। ਮੈਂ ਇੱਕ ਭਾਰਤ ਫਾਈਨੈਂਸ਼ੀਅਲ ਇਨਕਲੂਜਨ ਲਿਮਟਿਡ, ਜੋ ਕਿ ਪਿੰਡਾਂ ਦੇ ਵਿੱਚ ਮਹਿਲਾ ਲੋਨ ਕਰਦੀ ਹੈ, ਮੈਂ ਉਹਦੇ ਵਿੱਚੋਂ EMPLOYEE ਹਾਂ ਪਿਛਲੇ ਦਸ ਸਾਲ ਤੋਂ। ਸਾਨੂੰ ਕੁਝ ਡੇਢ ਦੋ ਮਹੀਨੇ ਤੋਂ ਫੀਲਡ ਦੇ ਵਿੱਚ ਕਰਜ਼ ਮਾਫੀ ਦੀਆਂ ਪਰਚੀਆਂ ਮਿਲਦੀਆਂ ਪਈਆਂ ਨੇ।
ਹੂੰ
ਜਦੋਂ ਅਸੀਂ ਕਸਟਮਰ ਦੇ ਕੋਲ ਜਾਂਦੇ ਹਾਂ ਤਾਂ ਕਸਟਮਰ ਸਿਰਫ ਇੰਨਾ ਬੋਲਦਾ ਹੈ ਕਿ ਅਸੀਂ ਆਪਣੇ ਲੋਨ ਮਾਫੀ ਲਈ ਪਰਚੀ ਕਟਵਾ ਕੇ ਲੈ ਕੇ ਆਏ ਹਾਂ। ਉਹ ਪਰਚੀ ਰੈੱਡ ਕਲਰ ਦੀ ਕਾਮਰੇਟ ਦੁਆਰਾ ਦਿੱਤੀ ਜਾ ਰਹੀ ਹੈ ਜੀ।
ਹੂੰ
ਔਰ ਅਸੀਂ ਕਸਟਮਰ ਨੂੰ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਪਰਚੀ 'ਤੇ ਕਹੀਂ ਨਹੀਂ ਲਿਖਿਆ ਕਿ ਇਹ ਕਰਜ਼ ਮਾਫੀ ਦੀ ਕਰ ਪਰਚੀ ਆ, ਪਰ ਕਸਟਮਰ ਨੇ ਇੱਕ ਹੀ ਰੇਟ ਲਾਈ ਹੈ ਕਿ ਸਾਡਾ ਜੀ ਲੋਨ ਮਾਫ ਹੋ ਗਿਆ, ਅਸੀਂ ਆਪਣਾ ਲੋਨ ਮਾਫ ਕਰਾਉਣਾ, ਅਸੀਂ ਫਲਾਨੀ ਤਰੀਕ ਨੂੰ ਰੈਲੀ 'ਤੇ ਜਾਣਾ ਗਾ। ਫਿਰ ਸਾਡੇ ਵੱਲੋਂ ਕਸਟਮਰ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਮਝਾਇਆ ਜਾ ਰਿਹਾ ਕਿ ਮਾਤਾ ਜੀ, ਭੈਣ ਜੀ, ਆਂਟੀ ਜੀ, ਕਿ ਤੁਹਾਡਾ ਕਰਜ਼ਾ ਮਾਫ ਨਹੀਂ ਹੋਣਾ, ਸਿਰਫ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਔਰ ਤੁਹਾਡਾ ਬੈਂਕ ਵੱਲੋਂ ਰਿਕਾਰਡ ਖਰਾਬ ਹੋ ਜਾਣਾ ਔਰ ਸਿਬਲ ਤੁਹਾਡਾ ਖਰਾਬ ਹੋ ਜਾਣਾ ਹੈ।
ਹੂੰ ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੀ ਸੰਸਥਾਵਾਂ ਜਿਹੜੀ ਇਸ ਚੀਜ਼ ਦਾ ਕਰਦੇ ਪਏ ਨੇ, ਕਿਤੇ ਨਾ ਕਿਤੇ ਲੱਗਦਾ ਨਹੀਂ ਲੋਕ ਅਨਪੜ੍ਹਤਾ ਦੇ ਕਾਰਨ ਉਹਨਾਂ ਦਾ ਗੁੰਮਰਾਹ ਹੋ ਕੇ ਉਹਨਾਂ ਦਾ ਸ਼ਿਕਾਰ ਹੋ ਰਹੇ ਨੇ?
ਹਾਂਜੀ ਹਾਂਜੀ, ਦੇਖੋ, ਕਾਫੀ ਜਗ੍ਹਾ ਤੇ ਜੋ ਕਸਟਮਰ ਪੜ੍ਹੇ ਲਿਖੇ ਨੇ, ਉਹ ਵੀ ਇਹ ਚੀਜ਼ ਦਾ ਇਹ ਚੀਜ਼ ਦੇ ਮਗਰ ਲੱਗ ਰਹੇ ਨੇ ਕਿ ਸਾਡਾ ਕਰਜ਼ਾ ਮਾਫ ਹੋ ਜਾਏਗਾ। ਤੋ ਇਸ ਕਰਕੇ ਜਦੋਂ ਆਪਣੇ ਲੜਕੇ ਫੀਲਡ ਦੇ ਵਿੱਚ ਜਾਂਦੇ ਆ ਤਾਂ ਜ਼ਿਆਦਾ ਪ੍ਰੋਬਲਮ ਕੀ ਪਰਚੀਆਂ ਦੀ ਆ ਰਹੀ ਹੈ। ਕਸਟਮਰ ਸਾਫ਼ ਸਾਫ਼ ਮਨਾ ਕਰ ਰਿਹਾ ਕਿ ਅਸੀਂ ਆਪਣਾ ਕਰਜ਼ਾ ਮਾਫ ਕਰਵਾਉਣਾ ਜੀ।
ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿੱਦਾਂ ਲੱਗਦਾ ਹੈ ਕਿ ਉਹਨਾਂ ਦੇ ਇਸ ਕਰਕੇ ਕਿ ਤੁਹਾਡਾ ਵਾਕਈ ਲੋਕਾਂ ਦਾ ਜਿਹੜਾ ਕਰਜ਼ਾ ਮਾਫ ਹੋ ਜਾਊਗਾ?
ਬਸ ਅ, ਦੇਖੋ ਜੀ, ਸਾਡੀ ਬੈਂਕ ਵੱਲੋਂ ਜਾਂ ਸਾਡੀ ਕੰਪਨੀ ਵੱਲੋਂ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਹਾਂ ਕਿ ਸਾਡਾ ਕਸਟਮਰ ਕੋਈ ਵੀ ਬੈਂਕ ਨਾਲੋਂ ਸਿਬਲ 'ਚ ਖਰਾਬ ਨਾ ਹੋਵੇ। ਅਸੀਂ ਆਪਣੇ ਕਸਟਮਰ ਨੂੰ ਪੂਰਾ ਸਮਝਾ ਰਹੇ ਹਾਂ ਕਿ ਤੁਹਾਡਾ ਕਿਸੇ ਦੇ ਕਹਿਣ ਤੇ ਕੋਈ ਕਰਜ਼ਾ ਮਾਫ ਨਹੀਂ ਹੋਣਾ, ਤੁਸੀਂ ਬੈਂਕ ਨਾਲ ਜੁੜੇ ਰਹੋ, ਓਨਲੀ ਆਪਣਾ ਬੈਂਕ ਦਾ ਕਰਜ਼ਾ ਤਾਰੋ। ਮੇਰੇ ਵੱਲੋਂ ਇਹੀ ਹੈ ਕਿ ਕੋਈ ਵੀ ਕਸਟਮਰ ਕਿਸੇ ਵੀ ਬੈਂਕ ਜਾਂ ਕੰਪਨੀ ਦਾ ਪੈਸਾ ਨਾ ਰੋਕੇ। ਤੁਹਾਡਾ ਸਿਬਲ ਸਕੋਰ ਤੇ ਬਹੁਤ ਜ਼ਿਆਦਾ ਅਸਰ ਪੈਣਾ ਹੈ। ਆਉਣ ਵਾਲੇ ਟਾਈਮ 'ਚ ਹੀ ਸਿਬਲ ਸਕੋਰ ਜਦੋਂ ਤੁਸੀਂ ਚੈੱਕ ਕਰਾਓਗੇ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣਾ ਇਸ ਚੀਜ਼ ਦਾ।
ਕੀ ਮੰਗ ਕਰਦੇ ਹੋ ਸਰਕਾਰ ਵੱਲੋਂ?
ਬਸ ਸਰ, ਇਸ 'ਚ ਮੰਗ ਇਹੀ ਹੈ ਕਿ ਦੇਖੋ, ਪਿੰਡਾਂ ਦੇ ਵਿੱਚ ਭੋਲੇ ਭਾਲੇ ਲੋਕ ਨੇ ਨਾ, ਇਹਨਾਂ ਨੂੰ ਇਹ ਚੀਜ਼ਾਂ ਲਈ ਗੁੰਮਰਾਹ ਨਾ ਕੀਤਾ ਜਾਵੇ। ਕਸਟਮਰ ਪਿੰਡਾਂ ਦੇ ਵਿੱਚ ਕੰਪਨੀਆਂ ਜਾਂ ਬੈਂਕਾਂ ਦੇ ਨਾਲ ਜੁੜੇ ਹੋਏ ਨੇ। ਇਹ ਜਿੰਨੇ ਵੀ ਪਿੰਡ ਆਲੇ ਦੁਆਲੇ ਕੰਪਨੀਆਂ ਜਾਂ ਬੈਂਕ ਹੈ, ਇਹ ਆਰ ਬੀ I the guideline ਦੇ ਮੁਤਾਬਕ ਹੀ ਚੱਲਦੀਆਂ। ਜੋ ਆਰ ਬੀ I the guideline ਹੈ, ਉਹਦੇ ਮੁਤਾਬਕ ਹੀ ਕਰਜ਼ਾ ਲੋਨ ਦਿੱਤਾ ਜਾਂਦਾ ਹੈ ਜੀ।
मेरा नाम विप्लव कुमार है। मैं भारत फाइनेंस इंक्लूजन लिमिटेड में एज ए डी एम की पोस्ट में हूँ, जो कि मैं अमृतसर की ब्रांचेस वगैरह देखता हूँ। और मैं आपको ये संदेश देना चाह रहा हूँ कि अपनी कंपनी जो महिला को लोन देती है, अभी कलेक्शंस वगैरह भी हम लोग करते हैं, तो इसमें भी जो बाहरी तत्व, जो थर्ड पार्टी जिसकी मैं अगर बात करूँ, तो थर्ड पार्टी की तरफ से हम लोग को ये दिक्कत आ रही है कि वहाँ पर वो मेंबर्स को जाके भड़का रहे हैं। मेंबर जो जितनी ज़्यादा एजुकेटेड नहीं है, उनको जो है गलत रास्ते पे लेके जा रहे हैं और उनकी एक तरह से मैं अगर बताऊं इनडायरेक्टली तो ये लूट भी हो रही है।
तो मेरी सभी से दरख्वास्त है कि सारे मेंबरों से दरख्वास्त है कि आप लोग अभी जो भी आपने अपनी किसी भी बैंक से अगर पैसा लिया होगा, आप उनके कर्मचारियों से बात करें। किसी भी तरीके का अगर कोई दिक्कत आ रही है, आप वहां पर जा सकते हैं, ब्रांच में सलाह कर सकते हैं। आरबीआई की खुद की एक गाइडलाइन आई हुई है जो कि प्रकाशित की गई है न्यूज़पेपर वगैरह में भी, आप उसको पढ़िए, आप उसको देखिए। बाकी किसी भी तरीके की जानकारी हो तो अपने ब्रांच से संपर्क करें और इन बाहरी तत्वों से आप बात ना करें। किसी भी सरकारी एजेंसी के द्वारा कोई भी लोन माफ़ी को लेके कोई बढ़ावा नहीं दिया गया है। तो कृपया आप खुद एजुकेटर हों, एजुकेट हों और आपके जितने भी पड़ोसी हैं, नेबर्स हैं, आप उनको भी कम से कम इस चीज़ को चीज़ों के बारे में उनको बताएं।
ਜੀ ਸਰ।
जो दूसरी संस्था है, मैं संस्थाएं नहीं बोलूँगा उनको, क्योंकि जो संस्थाएं होती है वो सर्टिफाइड होती है, रजिस्टर्ड होती हैं।
ਹੂੰ।
जो भी बाहरी तत्व थर्ड पार्टी हैं, अगर कोई भी आपके पास अगर जा रहा है, आप उनसे पूछिए कि आप हमारा अगर लोन माफ़ करा रहे हैं तो अपने को एनओसी देना आप, ठीक है ना। जब भी कोई लोन वगैरह आपको मिलता है तो फिर आपको उसकी रिसीट मिलती है, और कोई भी अगर लोन अगर आपका जब क्लोज होता है तो आपको नो ऑब्जेक्शन सर्टिफिकेट यानी एनओसी आपको दिया जाता है। इसका मतलब यह है कि आपका लोन ख़त्म हो गया है। तो आप इस झांसे में बिल्कुल ना पड़े, इस चीज़ से सतर्क रहें और दूसरों से भी आप बात करें। अगर आपके कोई भी स्टाफ जाते हैं जिस बैंक से आपने लोन ले रखा है, उनसे आप संपर्क कर सकते हो। अब आप इनके झांसे में ना आएँ। और यहाँ पे आरबीआई के द्वारा भी ये सारी चीज़ें बताई गई हैं, तो थोड़ा सा इस चीज़ को ध्यान दें और अपनी किस्तें रेगुलर चुकाएं।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਸ਼ਮਸ਼ੇਰ ਨਾਥ।
ਹਾਂਜੀ, ਕੀ ਪੋਸਟ ਹੈ ਪਾਪਾ ਜੀ ਤੁਹਾਡੀ ਇੱਥੇ?
ਮੈਂ ਆਫਿਸ ਸੈਕਟਰੀ ਹਾਂ।
ਹਾਂ ਪਾਪਾ ਜੀ, ਕੀ ਜੋ ਤੁਸੀਂ ਇੱਥੇ ਉਪਰਾਲਾ ਕਰਦੇ ਪਏ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਮਜ਼ਦੂਰਾਂ ਬਾਰੇ ਆਵਾਜ਼ ਚੁੱਕੀ ਇਹਨਾਂ ਬੀਬੀਆਂ ਬਾਰੇ ਕਿ ਜਿਹੜੀਆਂ ਕੰਪਨੀਆਂ ਨੇ ਇਹਨਾਂ ਨੂੰ ਕਰਜ਼ਾ ਦੇ ਕੇ ਦਬਾਉਂਦੀਆਂ ਤੇ ਬਾਅਦ 'ਚ ਇਹਨਾਂ ਕੋਲੋਂ ਧੱਕੇ ਨਾਲ ਕਿਸ਼ਤਾਂ ਜਿਹੜੀਆਂ ਲੈਂਦੀਆਂ, ਇਹਨਾਂ ਦਾ ਸਮਾਨ ਚੁੱਕਣ ਤੱਕ ਜਾਂਦੀਆਂ, ਆਹ ਬੰਦ ਕੀਤਾ ਜਾਏ ਤੇ ਇਹਨਾਂ ਦਾ ਕਰਜ਼ਾ ਜਿਹੜਾ ਮਾਫ ਕੀਤਾ ਜਾਏ।
ਜੀ। ਤੇ ਪਾਪਾ ਜੀ, ਅ, ਜੋ ਤੁਸੀਂ ਇਹਨਾਂ ਨੂੰ ਆਸ਼ਵਾਸਨ ਦੇ ਰਹੇ ਹੋ, ਤੇ ਪਾਪਾ ਜੀ ਕਿਹੜੇ ਦਾਇਰੇ ਵੱਲੋਂ ਤੁਸੀਂ ਇਹ ਦੇ ਰਹੇ ਹੋ?
All India Trade Union Congress domestic ਘਰੇਲੂ ਘਰੇਲੂ ਸਾਡੀਆਂ ਬੀਬੀਆਂ ਨੇ, ਘਰੇਲੂ ਘਰਾਂ 'ਚ ਕੰਮ ਕਰਨ ਵਾਲੀਆਂ ਬੀਬੀਆਂ
domestic
ਜੀ।
ਉਹਦੇ।
ਤੇ ਤੁਸੀਂ ਮੰਨਦੇ ਹੋ ਕਿ ਤੁਸੀਂ ਜੋ ਆਵਾਜ਼ ਰੱਖ ਰਹੇ ਹੋ, ਤੇ ਕਿਆ ਉਹ ਸਰਕਾਰ ਇਸ ਆਵਾਜ਼ ਨੂੰ ਮੰਨੇਗੀ?
ਆਪਾਂ ਤੇ ਕੋਸ਼ਿਸ਼ ਤੇ ਸਾਡੀ ਇਹ ਹੈ ਕਿ ਮੰਨੇਗੀ, ਇਕੱਠਿਆਂ ਹੋ ਗਏ ਸੀ ਜੈਸੇ ਕਰਕੇ ਹੀ ਜਾਣਾ।
ਹੂੰ। ਤੇ ਮਤਲਬ ਕਿ ਜੋ ਤੁਸੀਂ ਇਹਨਾਂ ਕੋ ਜੋ ਆਪਾਂ ਦੇਖ ਰਹੇ ਹਾਂ ਕਿ ਤੁਸੀਂ ਇੱਕ ਪੰਜਾਹ ਪੰਜਾਹ ਰੁਪਏ ਵੀ ਲੈ ਰਹੇ ਹੋ।
ਉਹ ਆਪਾਂ ਯੂਨੀਅਨ ਦੀ ਮੈਂਬਰਸ਼ਿਪ ਕਰ ਰਹੇ ਹਾਂ, ਘਰੇਲੂ ਮਜ਼ਦੂਰ ਯੂਨੀਅਨ ਦੀ ਮੈਂਬਰ ਬਣਾ ਰਹੇ
ਤੇ ਹੂੰ ਤੇ ਤੁਸੀਂ ਤੁਹਾਨੂੰ ਲੱਗਦਾ ਨਹੀਂ ਕਿਤੇ ਮੈਂਬਰ ਦੇ ਵੀ ਤੁਸੀਂ ਬਣਾ ਰਹੇ ਹੋ, ਨਾਲ ਦੂਜੇ ਪਾਸੇ ਤੁਸੀਂ ਆਪ ਇੱਕ ਇਹਨਾਂ ਨੂੰ ਮੰਗ ਵੀ ਰੱਖ ਰਹੇ ਹੋ ਕਿ ਤੁਹਾਡੇ ਆਪਾਂ ਲੋਨ ਵੀ ਮਾਫ ਕਰਾ ਦਾਂਗੇ?
ਇਹਨਾਂ ਦੇ ਇਹਨਾਂ ਨੂੰ ਮੈਂਬਰ ਬਣਾਇਆ, ਇਹਨਾਂ ਦੀ ਕੁਛ ਕੰਮ ਕਰਾਂਗੇ ਤਾਂ ਫੇਰ ਹੀ ਆ।
ਮਤਲਬ ਤੁਹਾਡੇ ਕੋਲੋਂ ਕੋਈ ਤੁਹਾਡੇ ਕੋਲੋਂ ਕੋਈ ਅਧਿਕਾਰ ਹੈਗਾ ਇਹਨਾਂ ਕੋ ਕਰਜ਼ੇ ਮਾਫ ਕਰਾਉਣ ਦਾ?
ਲੜਨ ਦਾ ਅਧਿਕਾਰ ਹੈਗਾ ਸਰਕਾਰ ਨਾਲ, ਸਰਕਾਰ ਨਾਲ ਲੜਨ ਦਾ ਅਧਿਕਾਰ ਹੈਗਾ।
ਆਪਾਂ ਤਾਂ ਮੰਗ ਰੱਖੀ ਹੈ, ਲੜਨ ਦਾ ਅਧਿਕਾਰ ਹੈਗੀ ਸਾਨੂੰ।